ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਵੀਰ ਜਵੰਦਾ ਤੇ ਮੇਰੇ ਨਾਲ ਸਾਡਾ ਸਾਥੀ ਵੀਰ ਸੁਖਦਰਸ਼ਨ ਵੀਰ। ਥੋੜਾ ਜਿਹਾ ਧੁੰਦਲਾ ਧੁੰਦਲਾ ਦਿਖਾਈ ਦੇ ਰਿਹਾ। ਲਓ ਜੀ, ਦੇਖੋ ਇੱਕ ਵਾਰੀ।
ਹੈਲੋ।
ਲਓ ਜੀ, ਅਸੀਂ ਪਹੁੰਚੇ ਹਾਂ ਅੱਜ ਮਨਾਲੀ ਤੋਂ ਅੱਗੇ ਤੇ ਰਾਈਡ ਸ਼ੁਰੂ ਕੀਤੀ ਹੋਈ ਆ। ਤੁਹਾਨੂੰ ਸਾਰੀ ਹੌਲੀ ਹੌਲੀ ਜਾਣਕਾਰੀ ਦੇਵਾਂਗੇ ਕਿ ਕਿੱਥੇ ਕਿੱਥੇ ਅਸੀਂ ਜਾ ਰਹੇ ਹਾਂ, ਕੀ ਕੀ ਕਰ ਰਹੇ ਹਾਂ। ਦੋ ਘੰਟੇ ਸੁੱਤੇ ਹਾਂ ਅਸੀਂ ਰਾਤ, ਦੋ ਘੰਟੇ ਸੁੱਤੇ ਹਾਂ।
ਦੋ ਮਸਾਂ ਹੀ।
ਜਦੋਂ ਰਾਈਡ ਤੇ ਜਾਣਾ ਹੁੰਦਾ, ਜਿਹੜਾ ਵੀ ਰਾਈਡਰ ਬੰਦਾ ਆ, ਜਿਹੜਾ ਘੁੰਮਣ ਫਿਰਨ ਦਾ ਸ਼ੌਕੀਨ ਆ ਜਾਂ ਜਿਹੜਾ ਮੋਟਰਸਾਈਕਲ ਚਲਾਉਂਦਾ, ਕਦੇ ਉਹਨੂੰ ਪੁੱਛ ਕੇ ਦੇਖਿਓ, ਜਦੋਂ ਰਾਈਡ ਤੇ ਜਾਣਾ ਹੋਵੇ ਉਦੋਂ ਇੱਕ ਦਿਨ ਪਹਿਲਾਂ ਨੀਂਦ ਨਹੀਂ ਆਉਂਦੀ ਐਕਸਾਈਟਮੈਂਟ ਦੇ ਵਿੱਚ। ਬੰਦਾ ਫਿਰ ਰਾਤ ਨੂੰ ਉੱਠ ਉੱਠ ਕੇ ਕਦੇ ਵੀ ਯਾਰ ਆਹ ਵੀ ਕੁਝ ਖਾ ਕੇ ਦੇਖ ਲਈਏ, ਭੁੱਖ ਨਾ ਲੱਗੀ ਹੋਵੇ। ਇਸੇ ਨਾਲ ਇਸੇ ਤਰ੍ਹਾਂ ਹੀ ਸਾਡੇ ਨਾਲ ਹੋਇਆ। ਅਸੀਂ ਰਾਤ ਸੁੱਤੇ ਹਾਂ ਦੋ ਢਾਈ ਵਜੇ ਤੇ ਸਵੇਰੇ ਅਸੀਂ ਚਾਰ ਵਜੇ ਉੱਠ ਖੜੇ। ਤੇ ਹੁਣ ਸਾਨੂੰ ਐਂ ਲੱਗ ਰਿਹਾ ਲੰਬੀ ਰਾਈਡ ਕਰਨ ਤੋਂ ਬਾਅਦ ਇਦਾਂ ਲੱਗਦਾ ਵੀ ਜਿਵੇਂ ਭੁਚਾਲ ਆਇਆ ਹੁੰਦਾ। ਮਤਲਬ ਖੜਦੇ ਆ ਤੇ ਉਹ ਥੋੜਾ ਥੋੜਾ ਨਾ ਧਰਤੀ ਹਿੱਲਦੀ ਆ, ਧਰਤੀ ਹਿੱਲਦੀ, ਧਰਤੀ ਹਿੱਲਦੀ ਜਦੋਂ ਪੈਰ ਧਰਨ ਗੱਭਰੂ। ਗਲੇ ਦਾ ਵੀ ਬੁਰਾ ਹਾਲ ਆ, ਲੱਤਾਂ ਦਾ ਵੀ। ਤੇ ਤੁਹਾਨੂੰ ਸਵਾਰੀਆਂ ਵੀ ਦਿਖਾਈਏ। ਉਹ ਖੜੀ ਹੈ ਜੀ ਆਪਣੀ ਸਵਾਰੀ, ਜੇ ਫੋਕਸ ਉਹ ਤੇ ਗਿਆ ਤਾਂ ਆਹ ਦੇਖੋ, ਇਹ ਆਪਣੇ ਵਾਲੀ ਸਵਾਰੀ ਆ। ਇਹ ਅਸੀਂ ਹੁਣ ਲੱਗੇ ਸੀ ਫੋਟੋਆਂ ਕਰਨ। ਇੱਕ ਸਵਾਰੀ ਸਾਡੀ ਉਹ ਪਿੱਛੇ ਖੜੀ ਆ, ਫੋਕਸ ਕਰਕੇ ਦੇਖੀਏ।
ਉਹ ਇਹ
ਉਹ ਦੇਖੋ ਜੀ, ਵਾਹ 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 ਯਾਰ ਫੋਨ ਹੀ ਬੜਾ ਵਧੀਆ, ਆਈਫੋਨ ਪੰਦਰਾਂ ਪ੍ਰੋ ਕੀ ਮੈਕਸ।
ਐਕਸ।
ਇਹ ਸਭ ਇਹ ਜਿੰਨਾ ਵੀ ਤਾਮਜਾਮ ਇਹ ਸਾਰਾ ਇਹਨਾਂ ਦਾ ਲਿਆਂਦਾ ਹੋਇਆ। ਕੈਮਰੇ ਕੁਮਰੇ ਮੋਬਾਈਲ ਮੂਲ ਇਹੀ ਪ੍ਰੋਵਾਈਡ ਕਰਦੇ ਆ ਸਾਰਾ ਕੁਝ। ਆਹ ਦੇਖੋ, ਕਿਆ ਬਾਤ ਹੈ। ਤੁਸੀਂ ਸਾਰੇ ਮੈਨੂੰ ਕਹਿੰਦੇ ਰਹਿੰਦੇ ਹੋ ਨਾ ਵੀ ਉਹ ਵੀਡੀਓ ਬਣਾਇਆ ਕਰੋ ਜੀ, ਬਹੁਤ ਮੈਸੇਜ ਆਉਂਦੇ ਆ, ਤਾਂ ਬਣਾਉਣ ਲੱਗਿਆ ਹੁਣ। ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਕੀ ਕਹਿੰਦੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਚਲੋ ਅੱਗੇ ਤੁਹਾਨੂੰ ਦੱਸਦੇ ਹਾਂ ਕਿੱਥੇ ਕਿੱਥੇ ਜਾਣਾ ਆਪਾਂ। ਲਓ ਜੀ, ਜਿਹੜੀ ਜਗ੍ਹਾ ਦੀ ਅਸੀਂ ਤਲਾਸ਼ ਕਰਦੇ ਸੀ ਉਹ ਜਗ੍ਹਾ ਸਾਨੂੰ ਮਿਲ ਗਈ ਆ। ਇੱਧਰ ਇਹ ਖਾਲੀ ਜਿਹਾ ਮੈਦਾਨ ਜਿਹਾ ਪਿਆ, ਕੋਈ ਫਸਲ ਜੀ ਬੀਜੀ ਹੋਈ ਸੀ ਇੱਥੇ ਤੇ ਵੱਢੀ ਹੋਈ ਆ ਕਿਸੇ ਨੇ। ਦੂਰ ਦੂਰ ਤੱਕ ਉਹ ਥੱਲੇ ਸ਼ਹਿਰ ਜਿਹਾ ਰਹਿ ਗਿਆ, ਉੱਪਰ ਤਾਂ ਇੱਧਰ ਪਹਾੜੀ ਨੇ। ਤੇ ਇਹ ਥਾਂ ਹੈਗਾ ਥੋੜਾ ਜਿਹਾ ਪੋਲਾ, ਇੱਥੇ ਮੋਟਰਸਾਈਕਲ ਚੜਾ ਕੇ ਦੇਖਦੇ ਹਾਂ ਜੇ ਚੜ੍ਹ ਗਏ। ਹੈਂ,
ਹਾਂ, ਚੜਾਉਣੇ।
ਉੱਥੇ ਮੋਟਰਸਾਈਕਲ ਲਾ ਲਾਂਗੇ। ਥੋੜਾ ਜਿਹਾ ਪਰੇ ਪਲੇਨ ਜਿਹਾ ਏਰੀਆ ਦੇਖ ਕੇ ਜਿੱਥੇ ਬੈੱਡ ਜਿਹਾ ਹੋਵੇ, ਮਤਲਬ ਬੰਦਾ ਇਹ ਨਾ ਹੋਵੇ ਕਿ ਤਿਲਕ ਕੇ ਜੇ ਡਿੱਗੀ ਜਾਵੇ, ਸੁੱਤਾ ਪਿਆ ਮੈਟਰਸ ਤੇ, ਨਹੀਂ ਤਾਂ ਬੰਦਾ ਥੱਲੇ ਜਿਹਨੂੰ ਜਾਈ ਜਾਂਦਾ।
ਹਾਂ ਹਾਂ।
ਉਹ ਜਗ੍ਹਾ ਦੇਖ ਕੇ ਫਿਰ ਆਪਾਂ ਟੈਂਟ ਲਾਈਏ। ਲੈ ਕੇ ਆਵਾਂ ਬਾਈਕ ਉੱਪਰ।
ਬਹੁਤ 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 ਓਕੇ, ਸਹੀ ਆ ਇੱਥੇ ਹੀ।
ਇਹ ਥਾਂ ਹੈਗਾ ਪੋਲਾ ਬਹੁਤ ਜ਼ਿਆਦਾ।
ਪੋਲਾ ਜਿਹਾ ਰਿਹਾ, ਵੱਟੇ ਵੁੱਟੇ ਰੱਖਣੇ ਪੈਣੇ ਉਹਦੇ।
ਲਓ ਜੀ, ਆਹ ਆਪਣਾ ਸੈਟਅਪ, ਟੈਂਟ ਲੱਗ ਚੁੱਕਿਆ, ਸਮਾਨ ਸਾਰਾ ਰੱਖ ਲਿਆ। ਆਹ ਮੋਟਰਸਾਈਕਲ ਸਟਾਰਟ ਕੀਤਾ ਹੋਇਆ ਮੁੰਡੇ ਨੇ, ਇਹਨੇ ਫੋਨ ਚਾਰਜ ਕਰਨਾ ਆਪਣਾ, ਤੇ ਬੈਟਰੀ ਬੈਕਅਪ ਵੀ ਸਾਡਾ ਖਤਮ ਹੋ ਗਿਆ। ਤੇ ਮੈਂ ਜਾ ਰਿਹਾ ਜੀ ਪਾਣੀ ਦੀ ਪਾਣੀ ਦੀ ਭਾਲ 'ਚ, ਪਾਣੀ ਦੀ ਤਲਾਸ਼ 'ਚ। ਇੱਕ ਥੱਲੇ ਇੱਕ ਝਰਨਾ ਦੇਖਿਆ ਸੀਗਾ, ਪੈਦਲ ਜਾਣਾ ਪੈਣਾ, ਕਾਫੀ ਵਾਟ ਆ ਇੱਥੋਂ। ਚਲੋ ਹੌਲੀ ਹੌਲੀ ਨਾਲੇ ਵਾਕ ਹੋ ਜੂਗੀ, ਨਾਲੇ ਘਰ ਮਾਤਾ ਨੂੰ ਫੋਨ ਕਰ ਲੈਂਦੇ ਆ ਵੀ ਅਸੀਂ ਪਹੁੰਚ ਗਏ ਆ, ਤੇ ਨੈਟਵਰਕ ਇੱਥੇ ਹੈਗਾ। ਬਹੁਤੀ ਦੂਰ ਨਹੀਂ ਜਾਣਾ ਪਿਆ, ਝਰਨਾ ਆਪਾਂ ਨੂੰ ਨੇੜੇ ਹੀ ਮਿਲ ਗਿਆ, ਬਿਲਕੁਲ ਸਾਫ਼ ਪਾਣੀ। ਉਹ ਜਿਹੜੀ ਬਰਫ਼ ਤੁਸੀਂ ਦੇਖਦੇ ਹੋ ਉੱਪਰੋਂ, ਇਹ ਉਹੀ ਸਾਰੀ ਮਿਲਟ ਹੋ ਹੋ ਕੇ ਖੁਰ ਖੁਰ ਕੇ ਆ ਰਹੀ ਆ। ਵਾਹ ਵਾਹ, ਉਹ ਥੱਲੇ ਤੱਕ ਜਾ ਰਿਹਾ। ਕੋਈ ਸਮੱਸਿਆ ਨਹੀਂ ਆਪਾਂ ਨੂੰ, ਨਾ ਨਹਾਉਣ ਦੀ, ਨਾ ਉਹਦੇ ਕਹਿਣ ਨੂੰ ਧੋਣ ਦੀ, ਤੇ ਖਾਣ ਪੀਣ ਨੂੰ ਵੀ ਪਾਣੀ ਆਪਾਂ ਨੂੰ ਇੱਥੇ ਮਿਲ ਜਾਣਾ, ਸਾਫ਼ ਸੁਥਰਾ ਪਾਣੀ। ਇਹੋ ਜਿਹਾ ਤਾਂ ਬੋਤਲਾਂ ਚੋਂ ਵੀ ਨਹੀਂ ਮਿਲਦਾ ਯਾਰ।
ਲੋ ਜੀ, ਹੁਣ ਥੋੜਾ ਥੋੜਾ ਸਾਡਾ ਸਿਰ ਦਰਦ ਵੀ ਕਰਨ ਲੱਗ ਗਿਆ ਤੇ ਭੁੱਖ ਵੀ ਲੱਗੀ ਹੋਈ ਆ, ਤੇ ਜ਼ਿਆਦਾ ਤਾਂ ਅਸੀਂ ਕੁਝ ਖਾਣਾ ਨਹੀਂ, ਨਾ ਸਾਡੇ ਕੋਲ ਕੁਝ ਹੈਗਾ। ਸਾਡੇ ਕੋਲ ਤਾਂ ਬਸ ਦੁੱਧ ਵਾਲੇ ਪਾਊਚ ਨੇ, ਕੌਫੀ ਹੈ, ਥੋੜਾ ਬਹੁਤਾ ਛੋਲੇ, ਬਦਾਮ ਤੇ ਆਹ ਚੀਜ਼ਾਂ ਨੇ ਬਸ। ਇਹ ਖਾ ਕੇ ਗੁਜ਼ਾਰਾ ਕਰਾਂਗੇ ਤੇ ਆਰਾਮ ਨਾਲ ਪੈ ਜਾਂਗੇ। ਮਾਰਨਿੰਗ ਉੱਠਾਂਗੇ। ਮੈਨੂੰ ਮੈਨੂੰ ਉਹ ਬਾਬਾ ਯਾਦ ਆ ਗਿਆ। ਹਾਂਜੀ, ਕੀ ਹੋਇਆ ਸੀ ਦੱਸੋ, ਸਾਰਿਆਂ ਨੂੰ ਦੱਸੋ। ਸਵੇਰੇ ਉੱਠਾਂਗੇ, ਮਾਰਨਿੰਗ ਮਾਰਨਿੰਗ ਉੱਠ ਕੇ ਤੁਹਾਨੂੰ ਫਿਰ ਇੱਥੋਂ ਦੀ ਗੁੱਡ ਮਾਰਨਿੰਗ ਦਿਖਾਵਾਂਗੇ। ਵਧਾ ਦਿਆਂ ਸੇਕ ਮਾੜਾ ਜਿਹਾ।
ਵਧਾ ਦੋ, ਵਧਾ ਦੋ। ਆਹ ਤਾਂ ਆਪਾਂ ਹੀ ਮੂੰਹ ਨਹੀਂ ਰੋ।
ਦੁੱਧ ਬਈ ਕਿਆ ਹੀ ਬਾਤਾਂ ਬਣ ਗਿਆ।
ਕਿਆ ਬਾਤ ਬਣ ਗਿਆ, ਬਸ ਕੱਪ ਨਾ ਹੁਣ ਟੇਢਾ ਹੋ ਜੇ।
ਨਹੀਂ ਨਹੀਂ, ਕੱਪ ਮੈਨੂੰ ਮੈਨੂੰ ਖੋਏ ਵਾਲੀ ਭੱਟੀ ਯਾਦ ਆ ਗਈ, ਨਾ ਬੋਲਿਆ ਕਰ। ਆ ਥੋੜਾ ਜਿਹਾ ਰੱਖ ਲਾਂਗੇ, ਜਿਵੇਂ ਪਿੰਡ 'ਚ ਬੀਬੀ ਹੁਣੀ ਕਹਿੰਦੀ ਹੁੰਦੀ ਆ, ਹੋਰ ਲੈ ਲਾ ਪੁੱਤ, ਹੋਰ ਲੈ ਲਾ, ਫਿਰ ਬਾਅਦ ਚ ਆਇਆ ਕਰਕੇ।
ਵਾਚਾ। ਕੈਂਪਿੰਗ ਦਾ ਵੈਸੇ ਇੱਕ ਨਜ਼ਾਰਾ ਹਨਾ।
ਇੱਕ ਕੈਂਪਿੰਗ ਦੇ ਬਹੁਤ ਨਜ਼ਾਰੇ ਆ,
ਨਹੀਂ ਨਹੀਂ, ਮੈਂ ਉਦਾਂ ਦੱਸਦਾ ਵੀ ਜਦੋਂ ਬੰਦਾ ਸਵੇਰੇ ਉੱਠ ਕੇ ਵਿਊ ਦੇਖਦਾ ਹੈ ਨਾ, ਫੇਰ ਬੰਦੇ ਨੂੰ ਐ ਵੀ ਹਾਂ ਯਾਰ ਬੜਾ ਘੈਂਟ ਸੀ ਯਾਰ।
ਉਹ ਬਸ ਥਕਾਵਟ ਦੂਰ ਕਰ ਦੇ।
ਤੇ ਰਾਤ ਨੂੰ ਬੰਦਾ ਰਾਤ ਨੂੰ ਹਥਿਆਰ ਜੇ ਲੱਭਦਾ ਫਿਰਦਾ ਹੁੰਦਾ।
ਹਾਂ, ਇੱਥੇ
ਹੁਣ ਜਿਵੇਂ ਆ ਟੈਂਟ ਦੇ ਪਰਲੀ ਸਾਈਡ ਉੱਥੇ ਜੇ ਅੱਖਾਂ ਜੀਆਂ ਚਮਕੀਆਂ, ਚਾਹੇ ਹੁਣ ਪਤਾ ਨਹੀਂ ਕੀ ਪਤਾ ਸ਼ੇਰ ਹੀ ਹੋਵੇ
ਇਹ ਕੋਈ ਪਤਾ ਨਹੀਂ,
ਬਈ, ਕੋਈ ਪਤਾ ਨਹੀਂ ਇੱਥੇ ਕੀ। ਸਹੀ ਗੱਲ ਆ, ਆਪਾਂ ਵੀ ਇੰਨੀ ਹਾਈਟ ਤੇ ਗਏ,
ਸ਼ੇਰ ਵੀ ਹੋ ਸਕਦਾ, ਉਹ ਜਿਹੜੇ ਇੱਥੇ ਫਿਰਦੇ ਹੁੰਦੇ ਨੇ ਬਾਘ ਜੇ।
ਸ਼ੇਰ ਵੀ ਹੋ ਸਕਦਾ, ਬਾਘ ਜੇ ਉਹ ਵੀ ਹੋ ਸਕਦੇ ਆ। ਕਿਉਂ
ਮੇਰੇ ਕੋਲ ਹੈਗਾ ਆ ਪੇਚਕਸ ਵੱਡਾ, ਤੇ ਇੱਕ ਹੈਗਾ ਜੀ ਚਾਕੂ ਬਹੁਤ ਵੱਡਾ।
ਪੇਜ ਗਾਣਾ ਭੈਣਾ ਮੇਰਾ ਤਾਂ ਟੈਂਟ ਵੀ ਪਰਲੀ ਸਾਈਡ ਲਵਾਤਾ, ਆਪਦਾ ਵਿਚਾਰ ਆਪਦਾ ਵਿਚਾਲੇ ਜਾਂਦੇ ਨੇ।
ਉਹ ਮੇਰਾ ਇੱਧਰ ਇੱਧਰ ਆ ਮੋਟਰਸਾਈਕਲ ਹੌਲੀ ਸ਼ੇਰ ਰੋਕਣਾ।
ਫੇਰ ਵੀ ਬੰਦਾ ਆੜ ਜੀ ਚ ਤਾਂ ਹੈਗਾ, ਮੈਂ ਜੋ ਪਹਿਲਾਂ ਚਪਟ ਉਧਰ ਹੀ ਪੈਣੀ ਆ ਪਰਲੇ ਪਾਸੇ।
ਤੂੰ ਤਾਂ ਆਪ ਸ਼ੇਰ ਆ ਯਾਰ, ਸ਼ੇਰ ਬਣ। ਆ ਦੇ ਮੱਛਰ ਕਿੱਡਾ ਕਿੱਡਾ ਮੋਟਾ, ਚੱਕ ਬਈ। ਲੋ ਜੀ, ਬਾਹਰ ਮੀਂਹ ਆ ਗਿਆ ਮਾੜਾ ਮਾੜਾ, ਥੋੜਾ ਥੋੜਾ ਕਣਮਣ ਕਣਮਣ ਜੀ ਕਰੀ ਜਾਂਦਾ। ਯਾਰ ਟੈਂਟ ਦੇ ਥੱਲੇ ਤਾਂ ਨਹੀਂ ਪਾਣੀ ਵੜੂਗਾ? ਮਾਲਕ ਹੀ ਦੱਸਣਗੇ। ਨਹੀਂ ਨਹੀਂ, ਹਟ ਜਾਣਾ ਇਹ ਤਾਂ, ਇਹ ਪਹਾੜ ਦਾ ਮੀਂਹ ਤਾਂ ਆ ਗਿਆ ਹਟ ਗਿਆ, ਇਦਾਂ ਹੀ ਹੁੰਦਾ।
Good night. Good morning ਜੀ, ਅਗਲੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਆਹ ਆਪਣਾ ਸਾਰਾ ਸੈਟਅਪ ਸੀ ਜਿਹੜਾ ਰਾਤ ਹਨੇਰੇ 'ਚ ਨਹੀਂ ਦਿਖਿਆ, ਤੇ ਸਿੰਘ ਸਾਹਿਬ ਵੀ ਉੱਠ ਖੜੇ ਨੇ, ਇਹ ਸਵੇਰ ਦੇ ਲੱਗੇ ਹੋਏ ਫੋਟੋਆਂ ਖਿੱਚਣ। ਤੇ ਕਾਰਵਾਈ ਪਾਇਆ ਇਹ ਜੇ ਸਿੱਧੀ।
ਮੈਂ ਤਾਂ ਪਾਇਆ।
ਅਸੀਂ ਹਜੇ ਜਾਣਾ ਆ, ਦੇਖਦੇ ਆ ਕਿਤੇ ਜਗ੍ਹਾ ਜੀ ਕੋਈ ਵਧੀਆ। ਤੇ ਇੱਥੇ ਸੁੱਤੇ ਸੀ ਰਾਤ, ਆਹ ਜਿਹੜਾ ਤੰਬੂ ਤੰਬੂ ਲਾਉਂਦਾ ਚੋਟੀ ਤੇ, ਚੋਟੀ ਤੇ ਤੰਬੂ ਲਾਇਆ, ਪਰ ਰਾਤ ਮੀਂਹ ਆ ਗਿਆ ਦੋ ਵਾਰੀ ਤੇ ਸਾਨੂੰ ਲੱਗੇ ਡਰ ਵੀ ਕਿਤੇ ਪਾਣੀ ਹੁਣ ਅੰਦਰ ਨਾ ਆ ਜੇ।
ਚੋਟੀ ਤੇ ਹੀ ਲਾਇਆ।
ਫਿਰ ਸਮਾਨ ਬੰਨਿਆ ਖੜੇ ਪੈਰ ਬੰਨ ਕੇ, ਫਿਰ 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 ਸੋਚਿਆ ਵੀ ਚੱਲ ਆਜੂ ਤਾਂ ਆ ਜੇ। ਇਸ ਤਰ੍ਹਾਂ ਜੱਦੋ ਜਹਿਦ ਕਰਕੇ ਸੌਂ ਗਏ ਤੇ ਨੀਂਦ ਪਰ ਵਧੀਆ ਆਈ, ਨੀਂਦ ਵਧੀਆ ਆ ਗਈ।
ਨਹੀਂ ਵਧੀਆ।
ਥੱਕੇ ਵਾਲੇ ਹੋਏ ਸੀ, ਨੀਂਦ ਤਾਂ ਜਿਹੇ ਪੱਥਰਾਂ ਤੇ ਪਾਉਂਦੇ। ਸਾਹਮਣੇ ਵਿਊ ਦਿਖਾਈਏ ਤੁਹਾਨੂੰ। ਚਾਹ ਬਣਾਈ ਜਾਵੇ ਮੈਂ ਕਹਿੰਦਾ ਹਨਾ।
ਹਾਂਜੀ।
ਇੱਥੋਂ ਪਤਾ ਲੱਗ ਜਾਣਾ ਤੁਹਾਨੂੰ ਜਗ੍ਹਾ ਕਿਹੜੀ ਹੈ ਇਹ। ਲਓ ਜੀ, ਮੌਸਮ ਬਹੁਤ ਵਧੀਆ ਤੇ ਆਪਾਂ ਨਿਕਲਣ ਲੱਗੇ ਹਾਂ ਅਗਲੇ ਰਸਤੇ ਤੇ ਅਗਲੀ ਮੰਜ਼ਿਲ ਲਈ। ਆਹ ਉਹ ਜਗ੍ਹਾ ਜਿੱਥੇ ਆਪਾਂ ਟੈਂਟ ਲਾਏ ਸੀ, ਪੂਰਾ ਪਲੇਨ ਪਲੇਨ ਏਰੀਆ। ਆਪਾਂ ਬਿਲਕੁਲ ਰੈਡੀ ਆ। ਅੱਜ ਅਸੀਂ ਜਾਵਾਂਗੇ ਪਦਮ ਤੇ ਰਸਤੇ 'ਚ ਆਉਂਦਾ ਹੈ ਗੁੰਮਰੰਜਨ, ਇੱਕ ਪਹਾੜ ਆ ਬਹੁਤ ਵਧੀਆ, ਤੁਸੀਂ ਸਾਰੇ ਜਾਣਦੇ ਹੋ ਜਿਹੜੇ ਐਡਵੈਂਚਰ ਕਰਦੇ ਆ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦਿਖਾ ਦਾਂਗੇ। ਉੱਥੇ ਵੀ ਰੁਕਾਂਗੇ ਘੰਟਾ ਦੋ ਘੰਟੇ ਤੇ ਗੱਡੀਆਂ ਬਿਲਕੁਲ ਰੈਡੀ ਨੇ। ਉਹ ਸਿੰਘ ਸਾਹਿਬ ਉਧਰ ਬਿਲਕੁਲ ਐ।